ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ PUNJAB NOW TV USA ਦੇ ਨਾਲ ਤੇ ਮੈਂ ਹਾਂ ਆਸ਼ੀਸ਼ ਚੀਮਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਿਹਾ ਪੰਜਾਬ ਸੀ। ਪਾਣੀ ਦਾ ਲੈਵਲ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਸੀ। ਹੁਣ ਕੁਛ ਨਾ ਕੋਈ ਥੋੜ੍ਹੀ ਬਹੁਤ ਰਾਹਤ ਦੀ ਖਬਰ ਆ ਕਿ ਪਾਣੀ ਘਟਣਾ ਸ਼ੁਰੂ ਹੋਇਆ ਆ। ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਘਟ ਰਿਹਾ ਹੈ, ਪਰ ਇਹਨਾਂ ਕਿਸਾਨਾਂ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ, ਕਿਉਂਕਿ ਜਿਹੜੀ ਫਸਲ ਆ ਉਹ ਅਸੀਂ ਵੇਖ ਰਹੇ ਹਾਂ ਕਿ ਬਿਲਕੁਲ ਹੀ ਖਰਾਬ ਹੋ ਚੁੱਕੀ ਆ। ਕਿਸਾਨਾਂ ਨਾਲ ਵੀ ਗੱਲ ਹੋਈ, ਉਹਨਾਂ ਨੂੰ ਵੀ ਪੁੱਛਿਆ ਗਿਆ, ਉਹਨਾਂ ਨੇ ਵੀ ਕਿਹਾ ਕਿ ਜੇ ਪਾਣੀ ਲੱਥ ਵੀ ਜਾਂਦਾ ਹੋਰ 5, 7, 10 ਦਿਨਾਂ ਤੱਕ ਤੇ ਇਹ ਮੁਸ਼ਕਲਾਂ ਵਧਣਗੀਆਂ, ਘਟਣਗੀਆਂ ਨਹੀਂ, ਕਿਉਂਕਿ ਪਾਣੀ ਪਤਾ ਨਹੀਂ ਕਿੰਨਾ ਕੁ ਆਇਆ ਸੀ, ਕੀ ਰੋੜ ਪਏ ਆ, ਕੀ ਟੋਏ ਪਏ ਆ, ਰੇਤ ਆਈ ਆ, ਕੀ ਆ। ਤੇ ਤੁਹਾਨੂੰ ਵਿਖਾਉਂਦੇ ਆ ਇੱਕ ਕਿਸਾਨ ਆ, ਇਹ ਪਿੰਡ ਹੈਗਾ ਜੀ ਜੱਲੋਕੇ, ਤੇ ਤੁਹਾਨੂੰ ਵਿਖਾ ਸਕਦੇ ਆ ਕਿਸਾਨਾਂ ਦੇ ਘਰਾਂ ਦੇ ਵਿੱਚ ਕਿੱਦਾਂ ਪਾਣੀ ਆ ਚੁੱਕਾ ਹੈ। ਆਪਣੇ ਘਰਾਂ ਦੀ ਰਾਖੀ ਆ ਜਿਹੜੀ ਉਹ ਤੰਬੂ ਲਾ ਕੇ ਇੱਕ ਕਿਸਾਨ ਵੀਰ ਕਰ ਰਿਹਾ ਆ। ਟਰੈਕਟਰ ਉਹਨਾਂ ਦਾ ਜਿਹੜਾ ਉਹ ਉਹਦੇ ਵਿੱਚ ਹੀ, ਘਰ ਦੇ ਵਿੱਚ ਹੀ ਰਹਿ ਗਿਆ। ਜੀ ਜਿਹੜੇ ਉਹ ਮਤਲਬ ਕਿ ਬਾਹਰ ਰਹਿ ਰਹੇ ਆ ਪਿੰਡ ਦੇ ਵਿੱਚ, ਪਸ਼ੂ ਆਪਣੇ ਕਿਸੇ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬੰਨੇ ਆ ਤੇ ਆਪਣੇ ਘਰ ਦੀ ਰਾਖੀ ਕਰਨ ਦੇ ਲਈ ਤੰਬੂ ਲਾਇਆ। ਤੇ ਉਹਨਾਂ ਦੇ ਨਾਲ ਜਾਣਦੇ ਆ ਕੀ ਉਹਨਾਂ ਦੀ ਮੁਸ਼ਕਲ ਆ, ਕੀ ਉਹਨਾਂ ਦੀ ਲੋੜ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਮਾਧਿਅਮ ਰਾਹੀਂ ਅਸੀਂ ਇਹੀ ਅਪੀਲ ਕਰਦੇ ਹਾਂ, ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਉਹਨਾਂ ਦੀ ਸਾਰ ਲਈ ਜਾਵੇ ਤੇ ਉਹਨਾਂ ਨੂੰ ਹੱਲ ਵੀ ਕੀਤਾ ਜਾਵੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਤੇ ਕੀ ਨਾਂ ਜੇ ਤੁਹਾਡਾ?
ਜਸਵੰਤ ਸਿੰਘ ਜੀ।
ਤੇ ਅਸੀਂ ਵੇਖ ਰਹੇ ਹਾਂ ਪਾਣੀ ਥੋੜਾ ਜਿਹਾ ਅੱਗੇ ਨਾਲੋਂ ਘਟਿਆ ਆ, ਕੀ ਲੱਗਦਾ ਪਾਣੀ ਘਟਿਆ ਆ ਕੀ?
ਨਹੀਂ, ਪਾਣੀ ਘਟਿਆ ਥੋੜਾ ਵਾ।
ਤੇ ਕੀ ਲੱਗਦਾ ਤੁਹਾਨੂੰ ਇਹ ਜਿਹੜੀ ਫਸਲ ਆ ਤੁਹਾਡੀ ਬਚੂਗੀ ਕਿ ਜਾਂ ਬਿਲਕੁਲ ਖਰਾਬ ਹੋ ਜਾਊਗੀ?
ਬਿਲਕੁਲ ਖਰਾਬ, ਮਰ ਗਈ ਸਾਰੀ।
ਅੱਛਾ, ਬਿਲਕੁਲ ਮਰ ਗਈ ਹੈ ਫਸਲ।
ਬਿਲਕੁਲ ਮਰ ਗਈ ਹੈ।
ਤੇ ਇਹ ਪਾਣੀ ਲੱਥਣ ਤੋਂ ਬਾਅਦ 'ਚ ਮੁਸ਼ਕਲ ਫਿਰ ਹੋਰ ਵਧੂਗੀ? ਕਿਉਂਕਿ
ਮੁਸ਼ਕਲਾਂ ਹੋਰ, ਰੇਤਾ ਰੂਤਾ ਚੜ੍ਹ ਗਈ ਪੈਲੀ ਵਿੱਚ, ਉਹਦੇ ਤੇ ਖਰਚਾ ਲੱਗਣਾ।
ਤੇ ਕਿੰਨੀ ਜ਼ਮੀਨ ਜੀ ਆਪਣੀ?
ਜ਼ਮੀਨ 3.5 ਕਿੱਲੇ ਹੈਗੀ ਹੈ।
3.5 ਕਿੱਲੇ ਤੇ ਸਾਰੀ ਪਾਣੀ ਦੇ ਵਿੱਚ?
ਸਾਰੇ ਪਾਣੀ ਵਿੱਚ।
ਤੇ ਬਿਲਕੁਲ ਫਿਰ ਘਰ ਵੀ ਤੁਹਾਡਾ ਵੇਖ ਰਹੇ ਹੋ, ਸਾਹਮਣੇ ਤੁਹਾਡਾ ਘਰ ਆ, ਟਰੈਕਟਰ ਵੀ ਸਾਰਾ
ਤੇ ਡਿੱਗਣ ਵਾਲਾ, ਕੰਧਾਂ ਪਾਟੀਆਂ ਪਈਆਂ, ਕੁਛ ਛੱਤਾਂ ਡਿੱਗੀਆਂ ਅੱਧੀਆਂ ਕੁ, ਅੱਧੀਆਂ ਬਚੀਆਂ ਤੇ ਤੂੜੀ ਖਰਾਬ ਹੋ ਗਈ ਸਾਰੀ। ਟਰੈਕਟਰ ਵੀ ਵਿੱਚ ਪਾਣੀ 'ਚ, ਉਹਦੇ ਪਤਾ ਕਿੰਨੇ ਪੈਸੇ ਲੱਗਣੇ ਆ।
ਤੇ ਇਹ ਕੱਢਣ ਦਾ ਤੁਹਾਨੂੰ ਮੌਕਾ ਹੀ ਨਹੀਂ ਮਿਲਿਆ, ਇੱਕਦਮ ਪਾਣੀ ਚੜ੍ਹ ਆਇਆ।
ਇੱਕਦਮ ਹੀ ਪਾਣੀ ਨੇ, ਨਹੀਂ, ਸਾਰੀ ਰਾਤ ਮੀਂਹ ਪੈਂਦਾ, ਨਿਕਲਿਆ ਨੀ ਟਰੈਕਟਰ।
ਤੇ ਕੀ ਲੱਗਦਾ ਕਿ ਹੁਣ ਪਾਣੀ ਘਟਣ ਤੇ ਵੀ ਮੁਸ਼ਕਲਾਂ ਘਟੀਆਂ ਆਣੀਆਂ, ਵਧੀਆਂ ਆ ਤੁਹਾਡੀਆਂ?
ਵਧੀਆ, ਵਧੀਆ, ਹਾਂਜੀ, ਵਧੀਆ।
ਤੇ ਇਹ ਕੀ ਆਪਣਾ ਘਰ ਜੀ ਵੀਰ ਜੀ?
ਹਾਂਜੀ, ਹਾਂਜੀ, ਆਪਣਾ।
ਤੇ ਕੀ ਮੰਗ ਰੱਖਦੇ ਜੀ ਸਰਕਾਰ ਦੇ ਕੋਲੋਂ, ਕੀ ਤੁਹਾਨੂੰ?
ਮੰਗ ਸਰ ਅਸੀਂ ਇਹੋ ਆਂਹਦੇ ਸਾਡੀ ਮਤਲਬ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਪਰ 100 50 ਜਿਸ ਤਰ੍ਹਾਂ ਵੀ ਹੈ ਨਾ, ਸਾਡੀ ਮਤਲਬ ਕਿ ਤਿੰਨ ਮੇਰੀਆਂ ਕੁੜੀਆਂ ਤੇ ਪੈਲੀ ਆਪਣੀ 3 ਕਿੱਲੇ ਆ, ਤੇ ਜਿੰਨਾ ਵੀ ਮਤਲਬ ਕਿ ਸਾਡਾ ਰਕਬਾ ਜਿੰਨਾ ਵੀ ਜੱਲੋਕੇ ਦਾ ਸਾਰਾ ਦਰਿਆ ਦੇ ਵਿੱਚ ਹੀ ਪੈਂਦਾ। ਤੇ ਹੁਣ ਵੀ ਅਸੀਂ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਤੋਂ ਵੱਧ ਹੀ ਹੋ ਗਿਆ, ਤੇ ਇੱਥੇ ਤੰਬੂ ਲਾ ਕੇ ਇੱਥੇ ਬੈਠੇ ਆ ਤੇ ਸ਼ਾਮਾਂ ਨੂੰ ਮਤਲਬ ਕਿ ਗੁਰਦੁਆਰੇ ਚੱਲ ਜਾਈਦਾ ਤੇ ਦੇ ਦਿਨ ਇੱਥੇ ਆ ਜਾਈਦਾ।
ਗੁਰਦੁਆਰੇ
ਤੇ ਜੋ ਵੀ ਮਤਲਬ ਕਿ ਪੱਠਾ ਟੱਕਾ ਜਿਹੜੇ ਸੇਵਾ ਜਿਹੜੇ ਆਉਂਦੇ ਆ ਮਤਲਬ ਕਿ ਪਾਰਟੀ ਵਾਲੇ ਉਹ ਦੇ ਜਾਂਦੇ ਆ, ਤੇ ਬਾਕੀ ਜੋ ਵੀ ਤੂੜੀ ਰੱਪਾ ਮਤਲਬ ਕਿ ਬੈੱਡ ਬੁੱਡ ਸਾਰਾ ਸਮਾਨ ਹੀ ਵਿੱਚ ਹੀ ਆ, ਖਤਮ ਹੋਇਆ ਪਿਆ, ਗਲਿਆ ਪਿਆ, ਮੁਸ਼ਕ ਮਾਰਦਾ, ਅੰਦਰ ਵੜਨ ਜੀਅ ਨਹੀਂ ਜੀ ਕਰਨ ਦਿਆ।
ਗਲ ਗਿਆ ਵਿੱਚ ਹੀ,
ਹੁਣ ਵੀ ਮੈਂ ਘਰੋਂ ਹੋ ਕੇ ਆਇਆ ਤੇ ਤੇੜਾਂ ਆਈਆਂ ਪਈਆਂ, ਬਾਲੇ ਤੇ ਥੱਲੇ ਡਿੱਗੇ ਪਏ ਆ ਤੇ ਤੂੜੀ ਰੱਪਾ ਸਭ ਖਰਾਬ ਹੋਇਆ, ਟਰੈਕਟਰ ਵੀ ਮੇਰਾ ਵਿੱਚੇ ਗਲ ਦਿਆ ਜੋ।
ਲੱਗ ਲੱਗ ਪਾਣੀ ਵਿੱਚ।
ਤੇ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਦਾ ਮਸਾਂ ਵੱਧ ਹੀ ਆ, ਤੇ ਹੁਣ ਇੱਥੇ ਅਸੀਂ ਤੰਬੂ ਲਾ ਕੇ ਬੈਠੇ ਆ। ਤੇ ਸਾਡੀ ਮਤਲਬ ਕਿ ਗਰੀਬਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੇ ਕੀ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਸਰਕਾਰੀ ਸਹੂਲਤ ਤੁਹਾਨੂੰ ਕੋਈ ਮਿਲੀ ਹੋਵੇ, ਕੋਈ ਤੁਹਾਡੇ ਘਰ ਨੂੰ ਬੋਟ ਜਾਣ ਲਈ ਕੋਈ ਬੇੜੀ ਦਿੱਤੀ ਹੋਵੇ ਕੋਈ, ਜਾਂ ਕੋਈ ਤੁਹਾਡੀ ਸਰਕਾਰ ਵੱਲੋਂ ਕੋਈ ਮਦਦ ਕੀਤੀ ਗਈ ਹੋਵੇ?
ਨਾ ਨਾ ਕੋਈ
ਨਹੀਂ ਸਰ, ਕੋਈ ਨਹੀਂ ਮਦਦ ਕੀਤੀ ਗਈ। ਅਸੀਂ ਤਾਂ ਸਗੋਂ ਆਪਦਾ ਮਤਲਬ ਕਿ ਸਿਸਟਮ ਜਿਹਾ ਬਣਾ ਕੇ ਟਿਊਬ ਬਣਾਈ ਆ ਤੇ ਟਿਊਬ ਦੇ ਵਿੱਚ ਹਵਾ ਭਰ ਕੇ ਉੱਤੇ ਫੱਟਾ ਜਿਹਾ ਰੱਖਿਆ ਤੇ ਉਹਦੇ ਨਾਲ ਹੀ ਮਤਲਬ ਕਿ ਚੱਲ ਜੀਦਾ, ਜੇ ਕੋਈ ਚੀਜ਼ ਦੀ ਲੋੜ ਪੈਂਦੀ ਕੋਈ ਲੀੜਾ ਕੱਪੜਾ ਉੱਥੋਂ ਘਰੋਂ ਕੱਢ ਲਈਦਾ।
ਉਹ ਟੂਬ, ਉਹ ਟੂਬ ਵੇਖੋ
ਤੇ ਬਾਕੀ ਸਾਰਾ ਮਤਲਬ ਕਿ ਇਹਦੇ ਨਾਲ ਹੀ ਜਾਈਦਾ ਤੇ ਇਹਦੇ ਨਾਲ ਹੀ ਆਈਦਾ।
ਤੇ 23 ਦੇ ਵਿੱਚ ਵੀ ਤੁਹਾਡੇ ਇਦਾਂ ਹੀ ਪਾਣੀ ਆਇਆ ਸੀ?
ਏਦਾਂ
ਹਾਂ, ਬਲਕਿ ਡੇਲੀ ਇਸ ਤਰ੍ਹਾਂ ਹੀ ਪਾਣੀ ਆਉਂਦਾ ਹੀ ਆਉਂਦਾ, ਤੇ ਦਰਿਆ ਦਾ ਨਾ ਆਇਆ ਤੇ ਰੋਹੀ ਦਾ ਆ ਜਾਣਾ, ਤੇ ਜੇ ਰੋਹੀ ਦਾ ਨਾ ਆਇਆ ਤਾਂ ਦਰਿਆ ਦਾ ਆਇਆ, ਤੇ ਹੁਣ ਤੇ ਦੋਵਾਂ ਦਾ ਹੀ ਆ ਗਿਆ।
ਦੋ ਬੰਨੋਂ ਮਾਰ ਵੱਜਦੀ ਸਾਨੂੰ
ਤੇ 23 ਦੇ ਵਿੱਚ ਕੋਈ ਤੁਹਾਨੂੰ ਮੁਆਵਜ਼ਾ ਮਿਲਿਆ ਹੋਵੇ ਕੋਈ ਸਰਕਾਰ ਵੱਲੋਂ?
ਉਦੋਂ ਵੀ ਸਾਰੇ ਇੰਨਾ ਹੀ 5-5 6-6 ਹਜ਼ਾਰ ਰੁਪਇਆ ਸਾਰਾ ਮਿਲਿਆ ਸੀ ਕਿੱਲੇ ਦਾ।
ਕਿੱਲੇ ਇੱਕ ਦਾ।
5000 ਰੁਪਈਆ ਤੇ ਵੇਖੋ ਇੱਕ ਲਵਾਈ ਅੱਜ ਕੱਲ੍ਹ ਤੁਹਾਨੂੰ ਪਤਾ ਚੱਲਣ ਦਈ ਹੈ, ਤੇ
ਹਾਂ,
5000 ਲਵਾਈ ਆ,
5000 ਨਾਲ ਕੀ ਬਣੂਗਾ?
ਨਹੀਂ ਕੁਛ ਵੀ ਨਹੀਂ ਜੀ, ਹੁਣ ਹਿਸਾਬ ਨਾਲ ਮੇਰੀ ਪੈਲੀ ਵੀ ਸਾਰੀ ਮੇਰੀ ਖਰਾਬ ਹੋਈ ਪਈ ਜੋ।
5000 ਲਵਾਈ ਆ।
ਹੁਣ ਵੀ ਮੈਂ ਟੂਬ ਤੇ ਗੇੜਾ ਮਾਰ ਕੇ ਆਇਆ ਤੇ ਉੱਥੇ ਰੇਤਾ ਚੜੀ ਪਈ ਜੋ, ਤੇ ਜਿੰਨਾ ਮੇਰਾ ਦੋ ਢਾਈਆਂ ਕਿੱਲਿਆਂ ਦਾ ਜਿਹੜਾ ਇੱਕੋ ਥਾਂ ਸੀ ਸਾਰਾ ਮਤਲਬ ਕਿ ਰੇਤ ਨਾਲ ਭਰਿਆ ਪਿਆ ਜੋ।
ਤੇ ਕੀ ਅਪੀਲ ਕਰਨੀ ਚਾਹੁੰਦੇ ਜੇ ਸਰਕਾਰ ਨੂੰ ਜਾਂ NRI ਭਰਾਵਾਂ ਨੂੰ ਕਿ ਕੀ ਮਦਦ ਹੋਵੇ ਤੁਹਾਡੀ ਹੁਣ?
ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਮੇਰੀ ਜੋ ਵੀ ਹੈਗੀ ਨਾ ਮੇਰੀ ਮੁਸ਼ਕਲ ਦਾ ਹੱਲ ਕੀਤਾ ਜਾਵੇ, ਮਤਲਬ ਕਿ ਕਮਰੇ ਕਮਰੇ ਜਾਂ ਮਤਲਬ ਕਿ
ਸਾਡੇ ਕੋਠੇ ਪੈ ਜਾਣ,
ਘਰ ਵੀ ਤੁਹਾਡਾ ਵੇਖਣ ਦੇ ਘਰ ਵੀ ਸਾਰਾ ਖਤਮ ਹੋ ਚੁੱਕਾ।
ਹਾਂ ਘਰ ਵੀ ਹਿਸਾਬ ਨਾਲ ਨਾ ਮਤਲਬ ਕਿ ਖਤਮ ਹੋਇਆ ਪਿਆ, ਤੇ ਮੇਰੀ ਮਦਦ ਕੀਤੀ ਜਾਵੇ। ਮੇਰੇ ਛੋਟੇ ਛੋਟੇ ਤਿੰਨ ਬੇਟੀਆਂ ਤੇ ਮਤਲਬ ਕਿ ਮੈਂ ਇਕੱਲੇ ਹੀ ਕਮਾਉਣ ਵਾਲਾ ਹਿਸਾਬ ਨਾਲ, ਇਕੱਲੇ ਹੀ ਹਿਸਾਬ ਨਾਲ ਇਸ ਤਰ੍ਹਾਂ ਦਾ, ਪਰ ਮੇਰਾ ਬਹੁਤ ਕੰਮ ਮੁਸ਼ਕਲ ਹੈ।
ਤੇ ਤੁਸੀਂ ਵੇਖ ਸਕਦੇ ਹੋ ਕਿ ਗਰੀਬ ਕਿਸਾਨ ਆ, ਤਿੰਨ ਧੀਆਂ ਵਿਚਾਰੇ ਦੀਆਂ, 3 ਕੁ ਕਿੱਲੇ, 3-4 ਕਿੱਲੇ ਪੈਲੀ ਇਹਨਾਂ ਕੋਲ, ਟਰੈਕਟਰ ਵੀ ਇਹਦਾ ਬਿਲਕੁਲ ਖਤਮ ਹੋ ਚੁੱਕਾ ਆ। ਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਇਹੀ ਅਪੀਲ ਕਰਦੇ ਆ ਕਿ ਗਰਾਊਂਡ ਤੇ ਆ ਕੇ ਲੋੜਵੰਦਾਂ ਦੀ ਬਾਂਹ ਜ਼ਰੂਰ ਫੜਿਓ, ਇਹਨਾਂ ਕਿਸਾਨਾਂ ਨੂੰ ਆਪਣੇ ਪੈਰਾਂ ਸਿਰ ਫੇਰ ਸਟੈਂਡ ਕਰਿਓ ਤਾਂ ਜੋ ਆਪਣੀ ਰੋਜੀ ਰੋਟੀ ਕਮਾ ਕੇ ਖਾ ਸਕਣ, ਆਪਣੇ ਪੈਰਾਂ ਸਿਰ ਹੋ ਸਕਣ। ਸਰਕਾਰਾਂ ਤੋਂ ਵੇਖੋ ਨਾ ਕੋਈ ਉਮੀਦ ਆ ਇਹਨਾਂ ਨੂੰ, ਕਿਉਂਕਿ ਪਿਛਲੀ ਵਾਰੀ 23 ਦੇ ਵਿੱਚ ਜਦੋਂ ਹੜ੍ਹ ਆਏ ਸੀ ਉਦੋਂ 6800 ਰੁਪਈਆ ਮੁਆਵਜ਼ਾ ਦਿੱਤਾ ਗਿਆ ਸੀ, ਉਹਦੇ ਵਿੱਚੋਂ ਵੀ ਇਹਨਾਂ ਨੂੰ ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ, ਕੋਈ ਹਿੱਸੇ ਮੰਗਦੇ ਸੀ। ਤੇ ਇਹਨਾਂ ਨੂੰ ਸਰਕਾਰਾਂ ਤੋਂ ਤਾਂ ਕੋਈ ਉਮੀਦ ਨਹੀਂ ਜੇ, ਉਹ ਤੇ ਇੱਕ ਲਾਰੇ ਜੇ ਸਰਕਾਰਾਂ ਦੇ। ਤੇ ਤੁਸੀਂ ਆਪਣੇ ਜਿਹੜੇ ਭੈਣ ਭਰਾ ਨੇੜੇ ਤੇੜੇ ਦੇ ਆ, ਇਹਨਾਂ ਦੀ ਜ਼ਰੂਰ ਬਾਂਹ ਫੜਿਓ, NRI ਭਰਾ ਇਹਨਾਂ ਦੀ ਬਾਂਹ ਜ਼ਰੂਰ ਫੜਿਓ। ਇਹਨਾਂ ਦਾ ਪਿੰਡ ਹੈਗਾ ਜੀ ਜੱਲੋਕੇ, ਇੱਥੇ ਆਣ ਕੇ ਤੁਸੀਂ ਇੱਥੇ ਮਦਦ ਇਹਨਾਂ ਦੀ ਜ਼ਰੂਰ ਕਰਿਓ, ਕਿਉਂਕਿ ਇਹ ਇਹੀ ਕਮਾਉਣਾ ਤੇ ਇਹੀ ਇਹਨਾਂ ਨੇ ਖਾਣਾ ਆ। ਤੁਸੀਂ ਵੇਖ ਸਕਦੇ ਘਰ ਵੀ ਇਹਨਾਂ ਦਾ ਬਿਲਕੁਲ ਡੁੱਬ ਚੁੱਕਾ ਆ ਸਾਰਾ। ਤੇ ਇਹਨਾਂ ਦੇ ਛੋਟੇ ਛੋਟੇ ਬੱਚਿਆਂ ਦੇ ਕਰਕੇ ਜ਼ਰੂਰ ਕਰਿਓ, ਕੱਲ੍ਹ ਨੂੰ ਬੱਚਿਆਂ ਨੇ ਪੜ੍ਹਨਾ ਆ, ਧੀਆਂ ਦਾ ਵਿਆਹ ਵੀ ਕਰਨਾ ਆ।
ਤੇ ਤੁਸੀਂ ਇਹਨਾਂ ਦੀ ਮਦਦ ਕਰਿਓ। ਜ਼ਿਆਦਾ ਅਪਡੇਟ ਲਈ ਜੁੜੇ ਰਹੋ PUNJAB NOW TV USA ਦੇ ਨਾਲ। ਮੈਂ ਹਾਂ ਆਸ਼ੀਸ਼, ਧੰਨਵਾਦ।